ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ Jagdish simran ਤੇ। ਤੇ ਸਾਡੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ ਤੇ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦਾ ਵਲੌਗ ਅਸੀਂ ਪੂਰੇ ਦਿਨ ਦਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਹਜੇ ਅਸੀਂ 11 ਵੱਜ ਗਏ ਨੇ, ਹਜੇ ਅਸੀਂ ਬਿਸਤਰੇ ਚੋਂ ਨਿਕਲੇ ਹਾਂ ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਆਲੂ ਦਾ ਪਰੌਂਠਾ ਔਰ ਪਨੀਰ ਦਾ ਪਰੌਂਠੇ। ਤੇ ਤੁਹਾਨੂੰ ਦਿਖਾਉਂਦੇ ਕਿ ਅਸੀਂ ਘਰ ਵਿੱਚ ਕਿਸ ਤਰ੍ਹਾਂ ਬਣਾਉਂਦੇ। ਵੈਸੇ ਸਾਰੇ ਵਧੀਆ ਬਣਾਉਂਦੇ ਨੇ, ਪਰ ਆਪਣੇ ਤਰੀਕੇ ਨਾਲ ਦੱਸਦੇ ਵੀ ਅਸੀਂ ਕਿੱਦਾਂ ਬਣਾਉਂਦੇ। ਸਾਰੇ ਇਸ ਤਰ੍ਹਾਂ ਹੀ ਬਣਾਉਂਦੇ ਹੋਣੇ ਆ ਤੇ ਦੇਖਿਓ ਕਿ ਤੁਸੀਂ ਵੀ ਇਸ ਤਰ੍ਹਾਂ ਬਣਾਉਂਦੇ ਜੇ। ਅਸੀਂ ਤੇ ਇੱਦਾਂ ਸਿੰਪਲ ਤਰੀਕੇ ਨਾਲ ਹੀ ਬਣਾਉਂਦੇ ਆ। ਤੇ ਲਓ ਜੀ, ਅਸੀਂ ਹੁਣ ਬਣਾਵਾਂਗੇ ਪਰੌਂਠੇ, ਹਰਮਨ ਨੂੰ ਖਵਾਵਾਂਗੇ ਤੇ ਫਿਰ ਨੂਰ ਖਾਏਗੀ, ਫਿਰ ਮੈਂ ਖਾਵਾਂਗੀ, ਫਿਰ ਅਸੀਂ ਜਾਣਾ ਚੌਂਕ ਨੂੰ ਸੌਦਾ ਲੈਣ ਵਾਸਤੇ। ਅਸੀਂ ਕਰਨ ਲੱਗੇ ਹਾਂ ਜੀ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ। ਇੱਧਰ ਆਲੂ, ਪਿਆਜ਼, ਲੂਣ, ਮਿਰਚ, ਮਸਾਲਾ ਤੇ ਮੇਥੀ ਤੇ ਧਨੀਆ ਪਾ ਕੇ ਆਲੂ ਦੇ ਪਰੌਂਠੇ ਹੋਣ ਲੱਗੇ ਨੇ ਤਿਆਰ। ਇੱਧਰ ਹਰਮਨ ਦਾ ਮਸਾਲਾ ਤਿਆਰ ਕੀਤਾ। ਹਰਮਨ ਖਾਏਗਾ ਪਨੀਰ ਵਾਲੇ ਪਰੌਂਠੇ, ਮੈਂ, ਨੂਰ ਤੇ ਮੰਮੀ ਖਾਵਾਂਗੇ ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ।
ਤੇ ਤੁਹਾਨੂੰ ਵੀ ਦਿਖਾਉਣੇ ਬਣਾ ਕੇ ਅਸੀਂ ਕਿਸ ਤਰ੍ਹਾਂ ਬਣਾਉਂਦੇ ਆ। ਸਾਰੇ ਇਸ ਤਰ੍ਹਾਂ ਹੀ ਬਣਾਉਂਦੇ, ਸਾਡੇ ਵਾਂਗੂ ਬਣਾਉਂਦੇ ਸਾਰੇ ਹੀ। ਤੇ ਅਸੀਂ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ ਤੇ ਸਾਰੇ ਜਣੇ ਵਲੌਗ ਨੂੰ ਬਹੁਤ ਸਾਰਾ ਪਿਆਰ ਦੇਣਾ, ਸਾਰਿਆਂ ਨੇ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਅੱਗੇ ਤੋਂ ਅੱਗੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਨਾ ਵਲੌਗ। ਆਟਾ ਇੱਧਰ ਗੁੰਨ ਕੇ ਹੋ ਗਿਆ ਤਿਆਰ। ਤੇ ਇੱਧਰ ਹਰਮਨ ਦਾ ਪਨੀਰ ਹੋਣ ਡਿਆ ਤਿਆਰ। ਪਨੀਰ ਵੀ ਅਸੀਂ ਘਰੇ ਹੀ ਤਿਆਰ ਕੀਤਾ ਵਾ। ਹੁਣ ਇਹਨੂੰ ਇੱਕ ਵਾਰੀ ਬਿੱਲੀਕਸ਼ ਕਰ ਲਾਂਗੇ ਤੇ ਫਿਰ ਇਹਨੂੰ ਹੱਥ ਨਾਲ ਵੀ ਕਰਾਂਗੇ। ਇਹਦੇ ਨਾਲ ਪਰੌਂਠਿਆਂ ਵਧੀਆ ਬਣਦਾ ਟੇਸਟ। ਹਰਮਨ ਆਲੂ ਵਾਲੇ ਪਰੌਂਠੇ ਪਸੰਦ ਨਹੀਂ ਆ, ਉਹ ਖਾਂਦਾ ਨਹੀਂ, ਇਸ ਕਰਕੇ ਪਨੀਰ ਵਾਲੇ ਉਹਨੂੰ ਪਸੰਦ ਆ, ਉਹਨੂੰ ਪਨੀਰ ਵਾਲੇ ਬਣਾ ਦਈਦੇ ਆ। ਦੋ ਹੀ ਰੋਟੀ ਖਾਣੀ ਉਹਨੇ, ਦੋ ਹੀ ਪਰੌਂਠੀਆਂ ਖਾਂਦਾ ਸਾਰੀਆਂ। ਪਰੌਂਠੇ ਬਹੁਤ ਘੱਟ ਖਾਂਦਾ, ਸਬਜ਼ੀ ਨਾਲ ਖੁਸ਼ ਹੋ ਕੇ ਰੋਟੀ ਖਾਂਦਾ। ਪਨੀਰ ਦਾ ਫਿਰ ਵੀ ਥੋੜਾ ਬਹੁਤਾ ਖਾ ਲੈਂਦਾ, ਹੋਰ ਮੂਲੀ ਆਲੂ ਵਾਲੇ ਬਿਲਕੁਲ ਨਹੀਂ ਖਾਂਦਾ, ਜੋ ਕਿ ਸਾਡੇ ਫੇਵਰੇਟ ਨੇ ਆਲੂ ਵਾਲੇ, ਮੂਲੀ ਵਾਲੇ, ਮੇਰੇ ਤੇ ਨੂਰ ਦੇ। ਇੱਧਰ ਵੇਖੋ, ਦੋਨਾਂ ਰੋਟੀਆਂ ਵਾਸਤੇ ਬਹੁਤ ਹੋ ਗਿਆ ਹੋਣਾ। ਇਹ ਪਨੀਰ ਬਚ ਗਿਆ, ਇਹਦੇ ਨਾਲ ਰਾਤ ਨੂੰ ਬਣਾਵਾਂਗੇ ਮਟਰ ਪਨੀਰ। ਇਹਦੇ ਵਿੱਚ ਅਸੀਂ ਪਾਇਆ ਵਾ ਧਨੀਆ, ਮੇਥੀ, ਜੀਰਾ, ਮਸਾਲਾ ਤੇ ਲੂਣ ਤੇ ਹਰੀ ਮਿਰਚ ਤੇ ਪਿਆਜ਼। ਇਹ ਸਾਰਾ ਮਟੀਰੀਅਲ ਇਹਦੇ ਵਿੱਚ ਮਿਕਸ ਕਰ ਦੇਣਾ ਹੁਣ। ਤੇ ਇਹਨੂੰ ਸਾਰੇ ਨੂੰ ਇਦਾਂ ਚੰਗੀ ਤਰ੍ਹਾਂ ਕਰ ਲੈਣਾ ਤੇ ਹਰਮਨ ਦੀ ਦੋ ਪਰੌਂਠੀਆਂ ਤੋਂ ਵੀ ਵੱਧ ਬਣ ਜਾਣੀ। ਹਰਮਨ ਨੇ ਦੋ ਹੀ ਖਾਣੀਆਂ, ਵੈਸੇ ਮਸਾਲਾ ਵੱਧ ਬਣ ਗਿਆ।
ਇੰਨਾ ਕੁ ਵਿੱਚ ਆਲੂ ਕਰਤਾ ਮੈਸ਼। ਹਰਮਨ ਨੂੰ ਨਹੀਂ ਦੱਸਣਾ ਅਸੀਂ ਵੈਸੇ, ਟੇਸਟ ਵਧੀਆ ਆਊਗਾ।
ਮਿਕਸ ਪਰਾਂਠਾ ਬਣ ਗਿਆ।
ਚਲੋ ਜੀ, ਹੋ ਗਿਆ ਮਸਾਲਾ ਤਿਆਰ। ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪਨੀਰ ਵਾਲੇ ਪਰੌਂਠੇ ਤੇ ਆਲੂ ਵਾਲੇ। ਅਸੀਂ ਘਰ ਦਾ ਹੀ ਲਿਆ ਦੇਸੀ ਘਿਓ, ਤੇ ਦੇਸੀ ਘਿਓ ਤੇ ਇੱਧਰ ਪਨੀਰ ਦੇ ਤੇ ਇੱਧਰ ਆਲੂ ਵਾਲੇ। ਹੋ ਗਈ ਸਾਰੀ ਸਾਡੀ ਤਿਆਰੀ ਤੇ ਹੁਣ ਅਸੀਂ ਬਣਾਉਂਦੇ ਆ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਨੇ ਆਲੂ ਵਾਲੇ ਤੇ ਪਨੀਰ ਵਾਲੇ ਪਰੌਂਠੇ, ਉਹ ਜ਼ਰੂਰ ਆਉਣ ਤੇ ਖਾਣ ਗਰਮ ਗਰਮ। ਅਸੀਂ ਸਵੇਰ ਦੀ ਰੋਟੀ ਬਹੁਤ ਲੇਟ ਖਾਂਦੇ ਹਾਂ ਅਸੀਂ ਰੋਜ਼ 12-1 ਵਜੇ, 1 ਵੀ ਵੱਜ ਜਾਂਦਾ, 12 ਵੱਜ ਜਾਂਦੇ, 11 ਵੱਜ ਜਾਂਦੇ। ਮਤਲਬ ਕਿ ਸਵੇਰੇ ਸਵੇਰੇ ਥੋੜ੍ਹੀ ਜਿਹੀ ਅਸੀਂ ਬਣਾਈ ਮੂੰਗੀ ਤੇ ਉਹ ਖਾ ਲਈ ਦੀ ਹੈ ਚਾਹ ਦੇ ਨਾਲ, ਤੇ ਫਿਰ ਅਸੀਂ ਬਾਅਦ ਚ ਰੋਟੀ ਖਾਂਦੇ ਹਾਂ ਥੋੜ੍ਹੀ ਜਿਹੀ ਲੇਟ। ਤੇ ਇੱਧਰ ਅਸੀਂ ਪਨੀਰ ਦੇ ਪਰੌਂਠੇ ਲਈ ਕਰ ਲਈਏ ਤਿਆਰ। ਇਸ ਤਰ੍ਹਾਂ ਮੈਨੂੰ ਜ਼ਿਆਦਾ ਭਰਨ ਦੀ ਮਸਾਲਾ ਆਦਤ ਆ, ਪਨੀਰ ਵੀ ਮੈਂ ਜ਼ਿਆਦਾ ਭਰਦੀ ਹਾਂ ਤੇ ਆਲੂ ਵੀ ਜ਼ਿਆਦਾ ਭਰ ਕੇ ਮਸਾਲਾ ਬਣਾ ਲੈਂਦੀ ਹਾਂ। ਇਹ ਬਣ ਗਏ ਮੋਮਸ। ये सबसे बड़ा है ਮੋਮਸ, ਪਨੀਰ ਮੋਮੋ ਬਣ ਗਏ ਆ। ਇਹ ਦੇਖੋ, ਇਸ ਤਰ੍ਹਾਂ ਕਰਕੇ ਅਸੀਂ ਸਲੈਬ ਸਲੂਬ ਪੂਰੀ ਸਾਫ਼ ਕਰ ਲਈ ਆ, ਮਤਲਬ ਕਿ ਅਲੱਗ ਕੱਪੜੇ ਰੱਖੇ ਆ ਗੈਸ ਸਲੈਬ ਸਾਫ਼ ਕਰਨ ਲਈ। ਸਲੈਬ ਤੇ ਵਧੀਆ ਬਣਦੇ ਆ, ਇਸ ਕਰਕੇ ਅਸੀਂ ਨਾ ਚੱਕਲਾ ਜਿਹੜਾ ਨਾ ਹਿਲਦਾ ਰਹਿੰਦਾ ਸਲੈਬ ਤੇ ਟਾਈਲਾਂ ਦੇ ਕਰਕੇ, ਇਸ ਕਰਕੇ ਅਸੀਂ ਇੱਥੇ ਕਰਦੇ ਆ। ਇੱਧਰ ਚੁੰਮਣੀ ਕਰ ਲਈਏ ਚਾਲੂ। ਬਿਲਕੁਲ ਵੀ ਪਨੀਰ ਦੇ ਪਰੌਂਠਾ ਜਿਹੜਾ ਫਟਦਾ ਨਹੀਂ ਹੈਗਾ। ਇਸ ਤਰ੍ਹਾਂ ਐ ਭਰ ਕੇ ਮਸਾਲਾ ਪੂਰਾ ਬਣਾਉਂਦੇ ਆ। ਮੇਰੇ ਪਰੌਂਠੇ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਕਿਉਂਕਿ ਮੈਂ ਮਸਾਲਾ ਜ਼ਿਆਦਾ ਭਰਦੀ ਹਾਂ, ਫਿਰ ਪੇੜਾ ਵੱਡਾ ਲੈਣਾ ਪੈਂਦਾ ਤੇ ਪਤਲਾ ਕਰਨਾ ਪੈਂਦਾ, ਇਸ ਕਰਕੇ ਮੇਰੇ ਪਰੌਂਠੇ ਥੋੜ੍ਹੇ ਜਿਹੇ ਵੱਡੇ ਹੁੰਦੇ ਆ। ਇਹ ਦੇਖੋ ਜੀ, ਬਣ ਕੇ ਬਹੁਤ ਸੋਹਣਾ ਹੋ ਗਿਆ ਤਿਆਰ। ਇੱਧਰ ਪਰੌਂਠਾ ਸਾਡਾ ਇੱਕ ਸਾਈਡ ਤੋਂ ਹੋ ਗਿਆ ਸੇਕ ਕੇ ਤਿਆਰ। ਹੁਣ ਅਸੀਂ ਲਾਵਾਂਗੇ ਉੱਪਰ ਦੇਸੀ ਘਿਓ। ਘਿਓ ਵੀ ਠੰਡ ਵਿੱਚ ਜੰਮ ਜਾਂਦੇ ਆ।
ਤੇ ਲਓ ਜੀ, ਪਨੀਰ ਦਾ ਪਰੌਂਠਾ ਹੋ ਗਿਆ ਹਰਮਨ ਦਾ ਪੂਰਾ ਰੈਡੀ। ਅੱਜ ਚੰਗੀ ਤਰ੍ਹਾਂ ਰਾੜਾਂਗੇ, ਰਾੜ ਕੇ ਖਾਂਦੇ ਸਾਡੇ ਘਰੇ ਸਾਰੇ ਜਣੇ। ਤੇ ਚੰਗੀ ਤਰ੍ਹਾਂ ਰਾੜ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਬੰਦ ਕਰ ਦੇ। ਪਰੌਂਠਾ ਹੋ ਗਿਆ ਬਿਲਕੁਲ ਰੈਡੀ ਦੋਨਾਂ ਸਾਈਡਾਂ ਤੋਂ ਰੜ ਕੇ। ਤੇ ਹੁਣ ਹਰਮਨ ਨੂੰ ਨੂਰ ਦੇ ਕੇ ਆਂਦੀ ਹੈ। ਲਾਈਟ ਜਗਾਈ ਮੂੰਹ ਤੇ ਆਉਣ ਜੀ। ਹਰਮਨ ਨੇ ਖਾ ਲਿਆ ਹੁਣ ਪਨੀਰ ਵਾਲਾ ਪਰੌਂਠਾ, ਹੁਣ ਨੂਰ ਲਈ ਤਿਆਰ ਹੋਣ ਲੱਗੀ ਆਲੂ ਵਾਲਾ। ਤੇ ਸਾਰੇ ਜਾਣੇ ਖਾ ਕੇ ਰੋਟੀ ਤੇ ਫਿਰ ਤੁਹਾਨੂੰ ਮਿਲਦੇ ਆ ਦੁਬਾਰਾ। ਹੁਣ ਨੂਰ ਲਈ ਲੱਗੇ ਆ ਤਿਆਰ ਕਰਨ ਆਲੂ ਵਾਲਾ। ਨੂਰ ਵੀ ਭਰ ਭਰ ਕੇ ਆਲੂ ਪਾਉਂਦੀ ਵਿੱਚ। ਇੱਧਰ ਆਲੂ ਵਾਲਾ ਨੂਰ ਦਾ ਹੋਣ ਡਿਆ ਤਿਆਰ ਹੁਣ। ਲਓ ਜੀ। ਠੀਕ। ਹਾਂਜੀ, ਅਸੀਂ ਹੋ ਗਏ ਨਹਾ ਧੋ ਕੇ ਹੁਣ ਚੌਂਕ ਜਾਣ ਲਈ ਤਿਆਰ ਤੇ ਬਾਹਰ ਬਹੁਤ ਸੋਹਣੀ ਧੁੱਪ ਲੱਗੀ ਆ। ਅਸੀਂ ਹੁਣ ਧੁੱਪੇ ਬੈਠੇ ਸੀ ਨਹਾ ਧੋ ਕੇ ਤੇ ਹੁਣ ਅਸੀਂ ਚੱਲੇ ਆ, ਮੈਂ ਤੇ ਹਰਮਨ ਚੌਂਕ ਨੂੰ। ਨੂਰ ਘਰੇ ਆ। ਨੂਰ ਦਿਖਾ ਰਹੀ ਆਪਣੇ ਬਚਪਨ ਦੀ ਕੋਟੀ, ਛੋਟੇ ਹੁੰਦੇ ਦੀ ਕੋਟੀ ਦਿਖਾਣ ਡਈ। ਇੱਧਰ ਨੂੰ ਕਰਕੇ ਦਿਖਾ।
ਕੀ ਹੁੰਦੇ ਦੀ?
ਛੋਟੇ ਹੁੰਦੇ ਦਾਦੀ ਨੇ ਬੁਣੀ ਸੀ ਉੱਨ ਦੀ ਕੋਟੀ। ਅੱਜ ਕਾਫੀ ਦਿਨਾਂ ਬਾਅਦ ਬਹੁਤ ਸੋਹਣੀ ਧੁੱਪ ਲੱਗੀ ਆ। ਇੱਧਰ ਮੰਜੇ ਡਾਹੇ ਧੁੱਪੇ ਅਸੀਂ।
ਉਧਰ ਅੱਧੇ ਬੰਨੇ ਡਾਕਟਰ ਖੇਡਣ ਡੇ, ਅੱਧੇ ਬੰਨੇ ਨਾਲ ਖੇਡਣ ਡੇ ਨੇ, ਪੇਸ਼ੈਂਟ ਬਣਾਇਆ।
ਨੂਰ ਡਈ ਆਪਣੇ ਗੁੱਡੀਆਂ ਪਟੋਲਿਆਂ ਨਾਲ ਖੇਡਣ। ਹਾਂਜੀ। ਉਧਰ ਹਰਮਨ ਭੱਜਾ ਆਉਣ ਡਿਆ ਚੌਂਕ ਜਾਣ ਲਈ। ਹਰਮਨ ਵੀ ਹੋ ਗਿਆ ਨਹਾ ਧੋ ਕੇ ਰੈਡੀ। ਹੁਣ ਆਪਾਂ ਚੱਲੇ ਆਂ ਚੌਂਕ ਨੂੰ ਮਾਂ ਪੁੱਤ ਸੌਦਾ ਲੈਣ ਵਾਸਤੇ। ਹੁਣ ਅਸੀਂ ਮਾਰਨ ਲੱਗੇ ਖੋਆ ਤੇ ਅਸੀਂ ਅੰਦਰ ਹੀ ਲੈ ਆਂਦੀ ਹੈ ਗੈਸ, ਭੱਠੀ ਤੇ ਨਾਲੇ ਆਪਣੀ ਕੜਾਹੀ ਤੇ ਪਾ ਕੇ ਦੁੱਧ ਤੇ ਧਰ ਲਈ ਆ। ਨੂਰ ਗਈ ਹੈ ਟਿਊਸ਼ਨ ਤੇ, ਤੇ ਹਰਮਨ ਬਣਾਉਣ ਡਿਆ ਮੇਰੀ ਵੀਡੀਓ ਤੇ ਨਾਲੇ ਇੱਧਰ ਵੱਜਣ ਡਿਆ ਖੋਆ। ਅਸੀਂ ਬਣਾਵਾਂਗੇ ਗਜਰੇਲਾ, ਉਧਰ ਗਾਜਰਾਂ ਲਿਆ ਕੇ ਵੀ ਰੱਖ ਦਿੱਤੀਆਂ। ਤੇ ਹੁਣ ਅਸੀਂ ਜਦੋਂ ਖਾਇਆ ਕਰਨਾ ਗਜਰੇਲਾ, ਉਦੋਂ ਗਰਮ ਗਰਮ ਥੋੜਾ ਜਿਹਾ ਖੋਆ ਵਿੱਚ ਮਿਕਸ ਕਰਕੇ, ਗਾਜਰਾਂ ਭੁੰਨ ਕੇ ਤੇ ਮਿਕਸ ਕਰ ਲਿਆ ਕਰਨਾ, ਰਲਾ ਲਿਆ ਕਰਨਾ। ਗਰਮ ਗਰਮ ਖਾਣ ਦਾ ਮਜ਼ਾ ਆਉਂਦਾ। 2-2.5 ਘੰਟੇ ਦੀ ਮਿਹਨਤ ਤੋਂ ਬਾਅਦ ਬਣ ਕੇ ਖੋਆ ਹੋ ਗਿਆ ਤਿਆਰ। ਲੱਗ ਪਿਆ ਪੂਰੇ ਪਟਾਕੇ ਮਾਰਨ। ਦੇਖੋ ਜੀ, ਓਏ ਪਟਾਕੇ ਬਹੁਤ ਮਾਰਦਾ। ਮੰਮੀ ਨੇ ਪੜ ਪੜ ਬਹੁਤ ਕਰਦਾ, ਪਟਾਕੇ ਬਹੁਤ ਮਾਰਦਾ। ਹੁਣ ਅਸੀਂ ਭੱਜਣ ਡੇ, ਇਹਦੇ ਲੱਗ ਦੂਰ ਦੂਰ ਜਾਣ ਡੇ। ਖੋਆ ਸਾਡਾ ਬਣ ਗਿਆ, ਬਿਲਕੁਲ ਹੋ ਗਿਆ ਤਿਆਰ ਤੇ ਥੋੜੀ ਜਿਹੀ ਕਸਰ ਰਹਿ ਗਈ ਬਸ।
ਚੰਗਾ, ਮੇਰਾ ਮੂੰਹ ਨਾ ਲਿਆਇਓ।
ਵੀ ਖੋਆ ਬਣ ਗਿਆ, ਹੁਣ ਹਰਮਨ ਡਿਆ ਕੱਢਣ ਇਹਨੂੰ। ਹਰਮਨ ਭਾਜੀ ਹੱਸ ਕੇ ਵਿਖਾਲਣ ਡੇ। ਸਮਾਈਲ ਹਰਮਨ। ਖੋਏ ਵੱਲ ਵੇਖ ਕੇ ਖੁਸ਼ੀਆਂ। ਇਹ ਭੱਠੀ ਨੇ ਸਾਡਾ ਬਹੁਤ ਸਾਥ ਦਿੱਤਾ ਜਿਹਦੇ ਤੇ ਅਸੀਂ ਮਾਰਿਆ ਖੋਆ।